ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਦੀ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਨਗਰ ਕੀਰਤਨ ਸਾਹਿਬ ਜੋ ਪਿੰਡ ਡੁਮੇਲੀ ਕਪੂਰਥਲਾ ਸਾਹਿਬ ਤੋਂ ਜੋ ਰਵਾਨਾ ਹੋਇਆ ਸੀ ਤੇ ਗੜ੍ਹਸ਼ੰਕਰ ਹੁੰਦਾ ਹੋਇਆ ਨਵਾਂ ਸ਼ਹਿਰ ਪਹੁੰਚ ਚੁੱਕਾ ਤੇ ਅਨੰਦਪੁਰ ਸਾਹਿਬ ਵਿਖੇ ਸਮਾਪਤੀ ਆ। ਤੁਹਾਨੂੰ ਲਾਈਵ ਤਸਵੀਰਾਂ ਜਿਹੜੀਆਂ ਦਿਖਾ ਰਹੇ ਹਾਂ ਆਪਾਂ ਨਗਰ ਕੀਰਤਨ ਸਾਹਿਬ ਦੀਆਂ ਤੇ ਗੜ੍ਹਸ਼ੰਕਰ ਨਵਾਂ ਸ਼ਹਿਰ ਵਿਖੇ ਇਹ ਪੜਾਅ ਹੈ ਜੀ, ਤੁਸੀਂ ਦੇਖ ਰਹੇ ਹੋ। ਤੇ ਅਨੰਦਪੁਰ ਸਾਹਿਬ ਵਿਖੇ ਇਸ ਨਗਰ ਕੀਰਤਨ ਦੀ ਜਿਹੜੀ ਸਮਾਪਤੀ ਆ। ਪਾਲਕੀ ਸਾਹਿਬ ਤੁਸੀਂ ਦੇਖ ਰਹੇ ਹੋ, ਬਹੁਤ ਹੀ ਸੁੰਦਰ ਸਜਾਵਟ ਜਿਹੜੀ ਕੀਤੀ ਹੋਈ ਆ ਪਾਲਕੀ ਸਾਹਿਬ ਦੀ। ਬਹੁਤ ਵੱਡਾ ਜਿਹੜਾ ਕਾਫਲਾ ਤੁਸੀਂ ਦੇਖ ਰਹੇ ਹੋ। ਮੈਂ ਫਿਰ ਫੋਨ 'ਚ ਖੋਲੂੰਗਾ ਕਿਸੇ ਦਿਨ ਜੀ। ਨਹੀਂ, ਹੁਣ ਲੈਪਟਾਪ ਕੋਲੇ ਨਹੀਂ ਗਾ ਜੀ। ਹਾਂਜੀ, ਰਾਤ ਨੂੰ ਦੇਖ ਲਾਂਗੇ ਬਈ, ਲੇਟ ਹੋ ਜਾਵਾਂਗੇ ਸ਼ਾਇਦ ਅਨੰਦਪੁਰ ਸਾਹਿਬ ਤੋਂ ਆਉਂਦੇ ਸਮਾਪਤੀ ਤੇ। ਹਾਂਜੀ।
ਦੇਖ ਲਾਂਗੇ ਜੀ ਫਿਰ, ਕੋਈ ਨਹੀਂ, ਕੱਲ੍ਹ ਕੁੱਲ੍ਹ ਤੱਕ ਬਾਈ।
ਨਾਨਕ ਸਦਾ ਜਾਗ ਅਰਦਾਸ ਸੰਤ ਪਿਆਰੇ।